ਬਸ ਕਿਉਂਕਿ ਨਸ਼ਾ ਪੱਤਾ ਕੋਈ ਕਰਨੇ ਹੋਏ ਕੋਈ ਜ਼ਿਆਦਾ ਬੰਦਾ ਸ਼ਾਮ ਨੂੰ ਚਾਰ ਬੀਅਰ ਲਾ ਕੇ ਬੰਦਾ ਥੋੜ੍ਹਾ ਜਿਹਾ ਮੂਡ ਉਦੋਂ ਮੈਂ ਬਾਈ ਲੋਹੇ 'ਚ ਹੀ ਰਹਿੰਦਾ।
ਹੂੰ। ਹਾਂ। ਤੁਸੀਂ ਬਹੁਤ ਸਾਫ਼ ਬਚ ਗਏ ਹੋ ਵੀ ਯਾਰ ਮੈਂ ਦਾਰੂ ਨਹੀਂ ਪੀਂਦਾ ਜਾਂ ਦਾਰੂ ਵਾਲੇ ਗਾਣੇ, ਤਾਂ ਆਪ ਜਿੰਨੇ ਤੁਸੀਂ ਗਾਣੇ ਗਾਉਂਦੇ ਹੋ ਉਹਦੇ 'ਚ ਤਾਂ ਗੱਲ ਹੀ ਦਾਰੂ ਦੀ ਆ। ਇਹਦੇ 'ਚ ਕਹਿੰਦੇ ਗੱਟੇ ਮੁਕਾ ਤੇ, ਇਹ ਫਿਰ ਜਾਂ ਤਾਂ ਫਿਰ ਆਪ ਵੀ ਪੀਓ, ਲੋਕਾਂ ਨੂੰ ਕਹੋ ਵੀ ਮੈਂ ਤਾਂ ਆਪ ਭਰਾਵਾ ਮੂਹਰੇ ਰੱਖਦਾ ਰੋਜ਼।
ਮੈਨੂੰ ਇਹ ਉਹਦਾ ਵੀ ਗਰੇਵਾਲ ਫੁਕਰੇ ਹੁੰਦੇ ਆ, ਉਹ ਮੈਨੂੰ ਪਹਿਲਾਂ ਹੀ ਐ ਨਜ਼ਰੇ 'ਚ ਦੇਖਦਾ ਸੀ। ਉਹ ਘਰੇ ਕਹਿਣਾ ਬਾਈ ਤੂੰ ਕਿਉਂ ਗੱਪ ਮਾਰੀ ਨਾ, ਮੈਨੂੰ ਸੱਚੀ ਨਹੀਂ ਪਤਾ ਕਿਉਂਕਿ ਯਾਰ ਮੈਂ ਪੀਤੀ ਨਹੀਂ ਕਦੇ ਬਾਈ।
ਦਾਰੂ ਕੰਟੀਨਿਊ ਰੱਖੀ ਹੋਈ।
ਬਾਈ ਉਹ ਚੱਲ ਗਿਆ ਫਿਰ ਐਂ ਹੋ ਗਿਆ ਵੀ ਹੁਣ ਜਦੋਂ ਚੱਲ ਗਿਆ ਕਰੀ ਚੱਲੋ।
ਅੱਛਾ, ਦਾਰੂ ਤੇ ਹੀ ਬਹਿ ਜਾਓ।
ਗੱਡੀਆਂ ਦਾ ਸ਼ੌਂਕ ਆ, ਲੋਹੇ ਦਾ ਸ਼ੌਂਕ ਆ, ਜਿਹੜਾ ਮੇਰੇ ਸਕੂਨ ਦਿੰਦਾ ਬਸ।
ਹੂੰ ਹੂੰ
ਕਿਉਂਕਿ ਨਸ਼ਾ ਪੱਤਾ ਕੋਈ ਕਰਨੇ ਹੋਏ ਕੋਈ ਜ਼ਿਆਦਾ ਬੰਦਾ ਸ਼ਾਮ ਨੂੰ ਚਾਰ ਬੀਅਰ ਲਾ ਕੇ ਬੰਦਾ ਥੋੜ੍ਹਾ ਜਿਹਾ ਮੂਡ ਉਦੋਂ ਮੈਂ ਬਾਈ ਲੋਹੇ 'ਚ ਹੀ ਰਹਿੰਦਾ।
ਹੂੰ। ਹਾਂ। ਪਰ ਤੁਸੀਂ ਸਾਰੇ ਆਪ ਤੁਸੀਂ ਬਹੁਤ ਸਾਫ਼ ਬਚ ਗਏ ਹੋ ਵੀ ਯਾਰ ਮੈਂ ਦਾਰੂ ਨਹੀਂ ਪੀਂਦਾ ਜਾਂ ਦਾਰੂ ਵਾਲੇ ਗਾਣੇ, ਤਾਂ ਆਪ ਜਿੰਨੇ ਤੁਸੀਂ ਗਾਣੇ ਗਾਉਂਦੇ ਹੋ ਉਹਦੇ 'ਚ ਤਾਂ ਗੱਲ ਹੀ ਦਾਰੂ ਦੀ ਆ। ਇਹਦੇ 'ਚ ਕਹਿੰਦੇ ਗੱਟੇ ਮੁਕਾ ਤੇ, ਗਾਣਾ ਤੁਸੀਂ ਇਹ ਗਾਉਂਦੇ ਵੀ ਸਾਡੇ ਘਰੇ ਤਾਂ ਗੱਟੇ ਮੁਕਾ ਦਿੰਦੇ ਆ ਦਾਰੂ ਦੇ, ਆਪ ਤੁਸੀਂ ਹੱਥ ਨਹੀਂ ਲਾਉਂਦੇ। ਇਹ ਫਿਰ ਜਾਂ ਤਾਂ ਫਿਰ ਆਪ ਵੀ ਪੀਓ, ਲੋਕਾਂ ਨੂੰ ਕਹੋ ਵੀ ਮੈਂ ਤਾਂ ਆਪ ਭਰਾਵਾ ਮੂਹਰੇ ਰੱਖਦਾ ਰੋਜ਼।
ਨਹੀਂ ਬਾਈ ਉਹ ਨਾ ਤੁਹਾਡੇ ਜਿਹੜਾ ਮੁਕਤਸਰ ਦੇ, ਜਿਹੜਾ ਤੁਹਾਡਾ ਮੁਕਤਸਰ ਸਾਹਿਬ ਏਰੀਆ ਜਾਂ ਜਿਹੜਾ ਵੀ ਕੋਈ ਅਲੱਗ-ਅਲੱਗ ਏਰੀਆ ਹੁੰਦੇ ਨਾ, ਉਹਦਾ ਸਲੈਂਗ ਅਲੱਗ ਹੁੰਦਾ।
<chuckles> ਹੂੰ ਹੂੰ ਹੂੰ।
ਮੇਰਾ ਲੁਧਿਆਣਾ ਜ਼ਿਲ੍ਹਾ, ਮੈਨੂੰ ਸੱਚੀ ਬਾਈ ਗੋਡ ਮੈਨੂੰ ਨਹੀਂ ਪਤਾ ਸੀ ਵੀ ਗੱਟੇ ਗੁੜ ਦੇ ਕੀ ਹੁੰਦਾ।
ਠੀਕ ਹੈ। ਹੂੰ। ਅੱਛਾ।
2017 ਸਨ ਤੱਕ ਮੈਨੂੰ ਇਹ ਗੱਲ ਨਹੀਂ ਪਤਾ ਸੀ ਵੀ ਗੱਟੇ ਗੁੜ ਦੇ ਹੁੰਦਾ ਕੀ ਹੈ।
ਹੂੰ
ਹੁਣ ਲੋਕ ਕੱਲ੍ਹ ਨੂੰ ਭਰਾ ਕੋਈ ਦੇਖਣਗੇ, ਉਹ ਕਹਿਣਗੇ ਯਾਰ ਵੀ ਐ ਮਾਰੀ ਜਾਂਦਾ ਝੂਠ।
ਹੂੰ ਹੂੰ।
ਸੱਚੀ ਨਹੀਂ ਪਤਾ ਸੀ। ਇਹ ਗੱਲ ਦਾ ਗਵਾਹ ਜੱਗੀ ਸੰਘੇੜਾ, ਤੁਸੀਂ ਉਹਨੇ ਗਾਣਾ ਲਿਖਿਆ, ਉਹਨੂੰ ਪੁੱਛ ਲਿਓ।
ਠੀਕ ਹੈ। ਠੀਕ ਹੈ। ਹੂੰ
ਮੈਨੂੰ ਉਹ ਚੰਡੀਗੜ੍ਹ ਅਸੀਂ, ਮੇਰਾ ਐਡੀਟਰ ਆ ਬੰਟੀ, ਉਹਦੇ ਅਸੀਂ ਗਾਣਾ ਐਡਿਟ ਕਰਾ ਰਹੇ ਹਾਂ ਜੱਟ ਤੇ ਸਕੀਮ।
ਹੂੰ। ਠੀਕ ਹੈ।
ਉਦੋਂ ਪਹਿਲਾਂ ਗਾਣਾ ਆਇਆ ਜੱਟ ਤੇ ਸਕੀਮ, ਗਾਣਾ ਅਸੀਂ ਐਡਿਟ ਕਰਾ ਰਹੇ ਹਾਂ।
ਠੀਕ ਹੈ। ਹਾਂ ਹਾਂ। ਹੂੰ
ਐਡਿਟ ਕਰਾ ਕੇ ਮੈਂ ਬਾਹਰ ਨਿਕਲਦਾ ਤੇ ਉੱਥੇ ਮੈਨੂੰ ਬਾਈ ਗਾਣਾ ਸੁਣਾਉਂਦਾ, ਕਹਿੰਦਾ ਵੀ ਆਪਾਂ ਗਾਣਾ ਲਿਖਿਆ।
ਹੂੰ ਹੂੰ
ਮੈਂ ਕੀ? ਕਹਿੰਦਾ ਜਿੰਨੀ ਤੁਹਾਡੀ ਸਾਲ 'ਚ ਕਣਕ ਲੱਗਦੀ ਓਨੇ ਦੇ ਲੱਗ ਜਾਂਦੇ ਗੱਟੇ ਗੁੜ ਦੇ।
ਹੂੰ ਹੂੰ
ਹੁਣ ਮੈਂ ਬਾਈ ਨਾਲ ਦੂਜਾ ਗਾਣਾ ਕਰ ਰਿਹਾ, ਪਹਿਲਾ ਗਾਣਾ ਇੱਕ ਜੱਟ ਤੇ ਸੀ, ਦੂਜਾ।
ਹੂੰ। ਠੀਕ ਹੈ।
ਮੈਂ ਕਿਹਾ ਯਾਰ ਵੀ ਰਾਈਟਰ ਵੱਡਾ, ਮੈਂ ਤਾਂ ਆਪਦੇ ਆਪ ਨੂੰ ਪਹਿਲਾਂ ਹੀ ਨਹੀਂ ਕੁਛ ਸਮਝਦਾ ਸੀ।
ਹੂੰ। ਠੀਕ ਹੈ।
ਅਤੇ ਉੱਤੋਂ ਮੈਂ ਕਿਹਾ ਮਸਾਂ ਇਹਦੇ ਨਾਲ ਸੈਟਿੰਗ ਆਈ ਆ। ਮੈਂ ਕਿਹਾ ਜੇ ਉਹਨੂੰ ਜਵਾਬ ਦੇ ਤਾ ਇਹਨੇ ਸੋਚਣਾ ਵੀ ਫੁਕਰਾ ਹੋਇਆ ਫਿਰਦਾ।
ਹਾਂ ਹਾਂ ਹਾਂ।
ਇੱਕ ਉਹ ਮੈਨੂੰ ਇਹ ਉਹਦਾ ਵੀ ਗਰੇਵਾਲ ਫੁਕਰੇ ਹੁੰਦੇ ਆ, ਉਹ ਮੈਨੂੰ ਪਹਿਲਾਂ ਹੀ ਐ ਨਜ਼ਰੇ 'ਚ ਦੇਖਦਾ ਸੀ।
<chuckles> ਅੱਛਾ।
ਮੈਂ ਕਿਹਾ ਯਾਰ ਵੀ ਇਹਨੂੰ ਜਵਾਬ ਨਹੀਂ ਦੇਣਾ, ਚੁੱਪ ਕਰਕੇ ਡਨ ਕਰ ਦਿਓ।
ਠੀਕ ਹੈ।
ਮੈਂ ਕਿਹਾ ਬਾਈ ਵੀ ਵੈਸੇ ਮੈਨੂੰ ਸਮਝ ਤਾਂ ਨਹੀਂ ਲੱਗੀ ਵੀ ਤੁਸੀਂ ਗੱਲ ਕਾਹਦੀ ਕਰ ਰਹੇ ਹੋ।
ਹੂੰ।
ਕਹਿੰਦਾ ਬਾਈ ਇਹ ਸਾਡੇ ਏਰੀਏ 'ਚ ਸ਼ਰਾਬ ਨੂੰ ਕਹਿੰਦੇ ਆ ਵੀ ਓਨੇ ਦੀ ਵੀ ਗੱਟੇ ਗੁੜ ਦੇ।
ਠੀਕ। ਹਾਂ ਹਾਂ।
ਮੈਂ ਕਿਹਾ ਬਾਈ ਠੀਕ ਹੈ ਜੇ ਤੁਹਾਨੂੰ ਲੱਗਦਾ, ਪਰ ਮੈਨੂੰ ਘਰੇ ਆਉਣ ਤੱਕ ਹੀ ਲੱਗੀ ਗਿਆ ਵੀ ਗਾਣਾ ਚੱਲਣਾ ਚੁੱਲਣਾ ਤਾਂ ਕੀ ਆ, ਵੀ ਐਵੇਂ ਬੇਤੁਕੀ ਗੱਲ ਆ, ਇਹ ਲੋਕਾਂ ਨੇ ਕੀ ਸੁਣਨੀ, ਬਸ ਸਿਰਫ ਮਾਣ ਰੱਖਣ ਦੀ ਗੱਲ।
ਠੀਕ ਹੈ। ਠੀਕ ਹੈ। ਹਾਂ। ਉਹ ਤੁਸੀਂ ਮਾਣ ਰੱਖਣ ਲਈ ਕਰ ਲਿਆ ਕੰਮ। ਨਹੀਂ, ਇਹ ਤਾਂ ਮੈਂ।
ਸੱਚੀ ਬਾਈ ਮੈਨੂੰ ਬਾਈ ਗੋਡ ਨਹੀਂ ਪਤਾ ਸੀ ਇਹ ਕੀ ਚੀਜ਼ ਆ। ਮਤਲਬ ਮੈਂ ਫੇਰ ਕਹੀ ਜਾਂਦਾ ਵੀ ਲੋਕਾਂ ਨੇ ਕਹਿਣਾ ਬਾਈ ਤੂੰ ਕਿਉਂ ਗੱਪ ਮਾਰੀ ਨਾ, ਮੈਨੂੰ ਸੱਚੀ ਨਹੀਂ ਪਤਾ ਕਿਉਂਕਿ ਯਾਰ ਮੈਂ ਪੀਤੀ ਨਹੀਂ ਕਦੇ ਬਾਈ।
ਅੱਛਾ।
ਜੇ ਪੀਤੀ ਹੋਵੇ ਜਾਂ ਕਦੇ ਠੰਡ ਤੱਕ ਕਦੇ ਸਾਡੇ ਏਰੀਏ 'ਚ ਬਾਈ ਕੱਢਦੇ ਵੀ ਘੱਟ ਆ, ਰਾਏਕੋਟ ਲੁਧਿਆਣਾ ਏਰੀਆ ਨਾ, ਉੱਧਰ ਸ਼ਰਾਬ ਨਹੀਂ
ਠੀਕ ਹੈ। ਹੂੰ। ਨਹੀਂ, ਪਰ ਇੱਕ ਗਾਣੇ ਤੋਂ ਬਾਅਦ ਤਾਂ ਤੁਹਾਨੂੰ ਦੂਜੇ ਗਾਣੇ 'ਚ ਵੀ ਤੁਸੀਂ ਦਾਰੂ ਕੰਟੀਨਿਊ ਰੱਖੀ ਹੋਈ ਹੈ।
ਬਾਈ। ਉਹ ਚੱਲ ਗਿਆ ਫਿਰ ਐਂ ਹੋ ਗਿਆ ਵੀ ਹੁਣ ਜਦੋਂ ਚੱਲ ਗਿਆ ਕਰੀ ਚੱਲੋ, ਫਿਰ ਦੋ ਤਿੰਨ ਗਾਣੇ ਉੱਧਰ ਹੀ ਕਰਤੇ।
ਅੱਛਾ, ਦਾਰੂ ਤੇ ਹੀ ਬਹਿ ਜਾਓ। ਲੋਕਾਂ ਨੇ ਕਹਿਣਾ ਭੱਠੀ ਕੋਲੇ ਹੀ ਲਾ ਲਈ jaskaran.
ਹਾਂ ਫੇਰ ਤਾਂ ਬਈ ਫਿਰ ਤਾਂ ਕਿਉਂਕਿ ਫਿਰ ਜਿਹੜਾ ਚੀਜ਼ ਆਪਾਂ ਨੂੰ ਲੋਕ ਡਿਮਾਂਡ ਕਰਦੇ ਆ ਤੁਸੀਂ ਜਿਹੜੀ ਚੀਜ਼ ਤੁਸੀਂ ਪਰੋਸ ਕੇ ਇੱਕ ਵਾਰੀ ਦੇਤੀ, ਜੇ ਤੁਹਾਨੂੰ ਵਧੀਆ ਲੱਗਦਾ ਫੂਡ, ਫਿਰ ਆਪਾਂ ਦੁਬਾਰਾ ਦੁਬਾਰਾ ਟਰਾਈ ਕਰਦੇ ਹਾਂ ਵੀ ਚੱਲ।
ਹੂੰ ਹੂੰ ਠੀਕ ਹੈ, ਹੂੰ
ਪਰ ਉਹਨਾਂ ਗਾਣਾ ਜਿਹੜਾ ਉਹ ਗੱਟੇ ਗੁੜ ਦੇ ਚੱਲਿਆ, ਉਦੋਂ ਬਾਅਦ ਅਗਲੇ ਨਹੀਂ ਚੱਲੇ, ਉਹ ਸ਼ਰਾਬ ਵਾਲੇ, ਉਹ ਕੁਦਰਤੀ ਚੱਲਿਆ।
ਹੂੰ ਹੂੰ ਠੀਕ ਹੈ।
ਪਰ ਆਪਾਂ ਨੂੰ ਹੁੰਦਾ ਯਾਰ ਵੀ ਜਿਹੜੀ ਚੀਜ਼ ਆਪਾਂ ਕਰੀ ਆ, ਜਦੋਂ ਆਪਾਂ ਕੋਈ ਕੱਪੜੇ ਪਾ ਕੇ, ਅੱਜ ਤੁਸੀਂ ਕੱਪੜੇ ਪਾਏ ਆ, ਤੁਹਾਡੇ ਸ਼ਰਟ ਵਧੀਆ ਲੱਗਦੀ ਆ, ਮੈਂ ਤੁਹਾਨੂੰ ਕਹਦਾ ਯਾਰ ਤੁਹਾਡੇ ਬਾਈ ਪਿੰਕ ਜੀ ਸ਼ਰਟ ਵਧੀਆ ਲੱਗਦੀ, ਤੁਸੀਂ ਬਾਈ ਟਰਾਈ ਕਰੋਗੇ ਵਾਰ-ਵਾਰ ਵੀ ਉੱਦਾਂ ਕੋਈ
ਹੂੰ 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 ਮੈਨੂੰ ਜੇ ਕੋਈ ਕਹਿ ਦੇ ਮੈਂ ਉਹੀ ਪਾਉਣਾ।
ਉਹ ਨਹੀਂ, ਉਹ ਵੀ ਪਾਉਣਾ ਤੁਸੀਂ ਸ਼ੋਰੂਮ ਜਾ ਕੇ, ਕਲਰ ਵੀ ਉਹੀ।